Baba Harnam Singh Dhumma ਜੀ, ਉਹਨਾਂ ਨੇ ਪਿਛਲੇ ਦਿਨੀ ਕਿਹਾ ਕਿ ਭਾਈ ਬੀਜੇਪੀ ਨੂੰ ਅਸੀਂ ਸਪੋਰਟ ਕਰਦੇ ਹਾਂ ਮਹਾਰਾਸ਼ਟਰ ਵਾਲੇ ਪਾਸੇ, ਪਰ ਇਹ ਸਪੋਰਟ ਦੇ ਪਿੱਛੇ ਜਾਂ ਇਸ ਬਿਆਨ ਦੇ ਪਿੱਛੇ ਮਿੰਟੂ ਜੀ ਕੀ ਕਹਾਣੀ ਹੈ ਜੀ?
ਕਹਾਣੀ ਤੇ ਹੁਣ ਸਾਫ਼ ਹੀ ਹੋ ਗਈ, ਕਹਾਣੀ 'ਚ ਕੀ ਰਹਿ ਗਿਆ, ਪਿੱਛੇ ਕੀ ਬਚਦਾ, ਹੁਣ ਕੀ ਬਚਦਾ ਉਹਦੇ 'ਚ, ਜਦੋਂ ਉਹਨਾਂ ਨੇ ਸਾਫ਼ ਹੀ ਕਹਿ ਦਿੱਤਾ ਕਿ ਮਹਾਰਾਸ਼ਟਰ ਦੇ ਵਿੱਚ ਜਿਹੜੀ ਸਿੱਖ ਸੰਗਤ ਆ ਉਹ ਭਾਜਪਾ ਨੂੰ ਵੋਟ ਕਰੇ, ਤੇ ਉਹਦੇ 'ਚ ਕੀ ਓਹਲਾ ਰਹਿ ਗਿਆ?
ਹੂੰ ਹੂੰ ਜੀ।
ਮੈਂ ਤੇ ਕਹਿੰਦਾ ਕਿ ਸਗੋਂ ਓਹਲਾ ਹਟ ਗਿਆ। Baba Harnam Singh Dhumma ਜੀ ਨੇ ਸਗੋਂ ਜੋ ਪਰਦਾ ਸੀਗਾ ਉਹ ਹਟਾ ਦਿੱਤਾ ਹੈ।
ਹੂੰ ਸਹੀ ਹੈ, ਲੁਕਵਾਂ ਛੁਪਵੇਂ ਵਾਲੇ ਕੰਮ ਤੋਂ ਬਾਹਰ ਹੋ ਗਈ ਗੱਲ, ਸਪਸ਼ਟ ਹੋ ਗਿਆ
ਬਿਲਕੁਲ। ਇਹ ਤੇ ਐਵੇਂ ਪ੍ਰੇਮ ਸਿੰਘ ਚੰਦੂ ਮਾਜਰਾ ਉੱਥੇ ਗਏ, ਪ੍ਰਚਾਰ ਕਰਕੇ ਆਏ, ਮੁੜ ਕੇ ਐਵੇਂ ਮੁੱਕਰੀ ਜਾਂਦੇ ਸੀ, ਸਫਾਈਆਂ ਦੇਈ ਜਾਂਦੇ ਸੀਗੇ ਕਿ ਭਾਈ ਤੁਸੀਂ ਤੇ ਸਗੋਂ ਪਰਦਾ ਲਾਹਿਆ ਹੈ, ਤੇ ਉਸ ਹਟੇ ਪਰਦੇ ਤੋਂ ਹੁਣ ਸਿੱਖ ਸੰਗਤ ਪੰਥ ਹੈ ਜਿਹੜਾ ਉਹ ਦੇਖ ਲਵੇ ਤਸਵੀਰ ਨੂੰ ਕਿ ਮਸਲੇ ਕਿੱਥੋਂ ਤੱਕ ਉਲਝੇ ਪਏ।
ਜੀ। ਹੂੰ ਹੂੰ ਜੀ
ਅਸੀਂ ਜਦੋਂ ਗੱਲਾਂ ਕਰਦੇ ਹੁੰਦੇ ਆ ਆਰ ਐਸ ਐਸ ਜਾਂ ਭਾਜਪਾ ਦੀਆਂ ਨੀਤੀਆਂ ਦੀ, ਤਾਂ ਐਵੇਂ ਨਹੀਂ ਕਰਦੇ ਸਾਹਿਬ, ਬਹੁਤ ਡੂੰਘਾਈ ਤੱਕ ਪੜ੍ਹਿਆ ਬਹੁਤ ਡੂੰਘਾਈ ਤੱਕ ਪੜ੍ਹਿਆ।
ਹੂੰ ਜੀ,
ਇਹਨਾਂ ਦੀ ਜੜ ਜਿੱਥੇ ਤੱਕ ਜਾਂਦੀ ਹੈ ਨਾ ਸਭ, ਤੁਸੀਂ ਸੋਚ ਹੀ ਨਹੀਂ ਸਕਦੇ। ਹੁਣ ਗੱਲ ਇਹ ਆ ਕਿ ਜੇ ਮਹਾਰਾਸ਼ਟਰ ਦੇ ਵਿੱਚ ਹੈ ਤੇ ਫਿਰ ਪੰਜਾਬ 'ਚ ਕਿਹੜਾ ਓਹਲਾ ਛੱਪਾ ਰਹਿ ਗਿਆ?
ਹੂੰ
ਕਿਉਂਕਿ ਤਰਨਜੀਤ ਸਿੰਘ ਸੰਧੂ ਜਦੋਂ ਆ ਕੇ ਅਮਰੀਕਾ ਤੋਂ ਸਫੀਰ ਸਨ ਜਿਹੜੇ, ਇੱਥੇ ਲੜੇ ਨੇ ਲੜੇ ਨੇ ਸਪੋਰਟ ਇੱਥੇ ਵੀ ਹੋਈ ਆ, ਪਰ ਇੱਥੇ ਜੱਗ ਜ਼ਾਹਰ ਨਹੀਂ ਹੋਈ।
ਜੀ ਹੂੰ ਬਿਲਕੁਲ।
ਇਹ ਅੰਮ੍ਰਿਤਸਰ ਦੇ ਤੁਹਾਨੂੰ ਜਿਹੜੇ ਬੰਦੇ ਪੱਤਰਕਾਰਤਾ ਸਫਾ 'ਚ ਵਿਚਰਦੇ ਨੇ ਜਾਂ ਸਿਆਸੀ ਸਫਾਂ 'ਚ ਵਿਚਰਦੇ ਨੇ, ਦੱਸ ਦੇਣਗੇ ਤੁਹਾਨੂੰ,
ਹੂੰ ਹੂੰ
ਦੱਸ ਦੇਣਗੇ ਸਾਹਿਬ। ਤਾਂ ਮਤਲਬ ਕਿ Baba Harnam Singh Dhumma ਜਿਨ੍ਹਾਂ ਨੇ ਸਪਸ਼ਟ ਸਟੈਂਡ ਲੈ ਲਿਆ, ਉਸ ਸਟੈਂਡ ਦੀ ਪ੍ਰੌੜਤਾ ਦੇਖੋ ਰਾਤੀ ਦਾਦੂਵਾਲ ਸਾਹਿਬ ਕਿਵੇਂ ਕਰ ਰਹੇ ਸਨ।
ਜੀ।
ਗੱਲ ਆਈ ਦੋ ਚੀਜ਼ਾਂ ਤੇ ਟਿਕੀ ਕਿ ਬਈ ਆਰ ਐਸ ਐਸ ਵਾਲੇ, ਭਾਜਪਾ ਵਾਲੇ ਉਹ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸ਼ਹੀਦ ਨਹੀਂ ਮੰਨਦੇ, ਤੇ ਉਹ ਕਹਿ ਰਹੇ ਕਿ ਆਪਾਂ ਸ਼ਹੀਦ ਉਹਨਾਂ ਨੂੰ ਮਨਾ ਕੇ ਕਰਨਾ ਕੀ ਆ, ਆਪਾਂ ਤੇ ਮੰਨਦੇ ਆ ਨਾ।
ਹੂੰ ਬਿਲਕੁਲ।
ਕਿਉਂ?
ਹੂੰ
ਕਿਉਂਕਿ ਜਿਹੜੇ ਖੱਟਰ ਸਾਹਿਬ ਦੇ ਰਾਜ ਦੇ ਵਿੱਚ ਫੋਟੋਆਂ ਤੱਕ ਲਾਹੀਆਂ ਗਈਆਂ, ਇਹਨਾਂ ਨੇ ਸਰੋਪੇ ਪਾਏ ਹੋਏ ਨੇ।
ਜੀ ਬਿਲਕੁਲ।
ਮੁਕਰੂਗੇ ਕਿੱਦਾਂ, ਮੁਕਰੂਗੇ ਕਿੱਦਾਂ?
ਹੂੰ ਉਹ ਉਹੀ ਤਾਂ ਮਸਲਾ।
ਤੇ ਇਹ ਇਹ ਤੇ ਮੈਂ ਤੁਹਾਨੂੰ ਕੀ ਕਹਿੰਦਾ ਸਾਂ ਸਭ, ਹਾਲੇ ਕੁਝ ਦਿਨ ਬੀਤੇ ਮੈਂ ਤੁਹਾਨੂੰ ਕੀ ਕਹਿੰਦਾ ਸੀਗਾ ਕਿ ਭਾਜਪਾ ਨੇ ਇੱਥੋਂ ਹੀ ਟੀਮ ਤਿਆਰ ਕਰਨੀ ਹੈ ਆਪਣੇ ਨਾਲ, ਚਾਹੇ ਉਹਦੇ 'ਚ ਖਿਡਾਰੀ ਕੁਝ ਵੀ ਹੋਣ, ਉਹਨਾਂ ਲਈ ਆਈ ਪੀ ਐਲ ਵਾਂਗੂ ਬੋਲੀ ਆ, ਆਪਦੀ ਫਰੈਂਚਾਈਜ਼ੀ 'ਚ ਉਹਨਾਂ ਨੇ ਪੇ ਕਰਨਾ, ਬੰਦੇ ਇਕੱਠੇ ਕਰ ਲੈਣੇ ਆ।
ਹੂੰ ਜੀ, ਬੋਲੀ ਆ ਬਿਲਕੁਲ। ਹੂੰ ਜੀ ਜੀ।
ਇਹ ਉਹਨਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹੜੇ ਕਿਹੜੇ ਖਿਡਾਰੀ ਨੂੰ ਆਪਣੀ ਫਰੈਂਚਾਈਜ਼ੀ 'ਚ ਲਿਆਉਣਾ ਹੈ। ਸਰ ਇਹ ਮੈਂ ਤੁਹਾਨੂੰ ਸਰ ਮੈਂ ਤੁਹਾਨੂੰ ਕਈ ਹਫ਼ਤਿਆਂ ਦਾ ਕਹਿ ਰਿਹਾ ਸੀਗਾ ਕਈ ਹਫ਼ਤਿਆਂ ਦਾ ਕਹਿ ਰਿਹਾ ਸੀਗਾ ਤੁਹਾਨੂੰ, ਆ ਤੁਹਾਡੇ ਸਾਹਮਣੇ ਹੁਣ ਹੁਣ ਅਜੇ ਕੋਈ ਕਸਰ ਹੈ?
ਉਹ ਉਹ ਛਾਂਟ ਲੈਣਾ ਉਹਨਾਂ ਨੇ, ਉਹ ਵੇਖਣਾ ਕਿਹੜੀ ਕਿਹੜਾ ਦੌਰ 'ਚ ਲੱਗਦਾ। ਹੂੰ ਬਿਲਕੁਲ ਬਿਲਕੁਲ। ਅ- ਅਜੇ ਕੁਛ ਹੋ- ਹੋਰ ਵੀ ਆ ਜਾਣੀਆਂ ਸਾਹਮਣੇ ਗੱਲਾਂ ਹੌਲੀ ਹੌਲੀ।
ਉਹ ਤੇ ਆਉਣਗੀਆਂ ਸੂਖਮ ਸਾਹਿਬ, ਹਾਲੇ ਹੋਰ ਆ ਜਾਣਗੀਆਂ, ਕੋਈ ਦਿੱਕਤ ਨਹੀਂ ਹੈ।
ਜੀ।
ਪਰ ਇਹ ਤੋਂ ਵੱਡੀ ਗੱਲ ਕੀ ਆਏਗੀ?
ਹੂੰ।
ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਇਹ ਸੱਚ ਆ, ਟਕਸਾਲ ਨਾਲ ਜੁੜੇ, ਟਕ ਟਕਸਾਲ ਦਾ ਵੀ ਤੁਹਾਨੂੰ ਪਤਾ ਸਮਾਨਾਂਤਰ ਇੱਕ ਢਾਂਚਾ ਜਿਹੜਾ ਰਾਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਟਕਸਾਲ ਸੰਗਰਾਏ ਨਹੀਂ ਚੱਲਦਾ,
ਹੂੰ। ਜੀ।
ਚੱਲਦਾ ਸਮਾਨਾਂਤਰ, ਉਹ ਕੀ ਸੀ? ਉਸ ਤੋਂ ਬਾਅਦ ਕਈ ਥਾਈਂ ਇਹ ਦਾਅਵੇ ਮਿਲਦੇ ਆ ਕਿ ਚੁਰਾਸੀ ਤੋਂ ਬਾਅਦ ਚੀਜ਼ਾਂ ਬਦਲਣੀਆਂ ਸਟਾਰਟ, ਜਿਵੇਂ ਭਾਜਪਾ, ਕਿਉਂਕਿ ਕਾਂਗਰਸ ਦੀ ਸਭ ਤੋਂ ਵੱਡੀ ਕਹਿ ਲਓ ਕਿ ਪਤਨ ਦੀ ਸ਼ੁਰੂਆਤ ਹੋਈ ਸੀ ਚੁਰਾਸੀ।
ਚੁਰਾਸੀ ਤੋਂ, ਬਿਲਕੁਲ।
ਸਿੱਖ ਕਤਲੇਆਮ ਤੋਂ ਬਾਅਦ ਬੇਸ਼ੱਕ ਉਹਨਾਂ ਨੂੰ ਇੱਕ ਬੜਾ ਇਤਿਹਾਸਿਕ ਮੈਂਡੇਟ ਮਿਲ ਗਿਆ, ਐਦਾਂ ਹੀ ਜਿਵੇਂ ਮਤਲਬ ਕਿ ਨਰਿੰਦਰ ਮੋਦੀ ਹੋਰਾਂ ਨੇ ਇੱਕ ਨੈਰੇਟਿਵ ਸਿਰਜ ਕੇ ਉਸ ਟਾਈਮ ਕਹਿ ਲਓ ਕਿ ਸਿੱਖ ਸੀਗੇ ਖਲਨਾਇਕ, ਅੱਜ ਦੀ ਤਾਰੀਖ 'ਚ ਮੁਸਲਮਾਨ ਖਲਨਾਇਕ ਬਣਾਏ ਗਏ।
ਹੂੰ। ਜੀ। ਹੂੰ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਉਸ ਟਾਈਮ ਉੱਥੇ ਰਾਜੀਵ ਗਾਂਧੀ ਨੇ ਇੱਕ ਹਿਸਟੋਰੀਕਲ ਮੈਂਡੇਟ ਹਾਸਲ ਕੀਤਾ ਸੀਗਾ। ਇੱਦਾਂ ਹੀ ਪੋਲਰਾਈਜੇਸ਼ਨ ਹੋਈ, ਸਭ ਕੁਝ ਹੋਇਆ।
ਹੂੰ।
ਉਸ ਤੋਂ ਬਾਅਦ ਦੱਸਦੇ ਆ ਕਿ ਜੋ ਸਿੱਖਿਆਰਥੀ ਹੁੰਦੇ ਆ
ਹੂੰ।
ਉਹਨਾਂ ਦੇ ਰੂਪ 'ਚ ਕਹਿ ਲਓ ਜਾਂ ਇੱਧਰ ਉੱਧਰ, ਕਿਉਂਕਿ ਭਾਜਪਾ ਨੇ ਸਮਝ ਲਿਆ ਸੀਗਾ ਕਿ ਰਾਜੀਵ ਗਾਂਧੀ ਨੂੰ ਬੇਸ਼ੱਕ ਹਿਸਟੋਰੀਕਲ ਮੈਂਡੇਟ ਮਿਲ ਗਿਆ, ਪਰ ਉਹਨਾਂ ਨੇ ਰਾਜੀਵ ਗਾਂਧੀ ਨੂੰ ਉਲਝਾਉਣਾ ਸੀਗਾ, ਬਹੁਤ ਜਲਦੀ ਉਲਝਾ ਲਿਆ।
ਹੂੰ। ਜੀ ਜੀ।
ਜਦੋਂ ਰਾਮ ਮੰਦਰ ਦੇ ਕਵਾੜ ਖੋਲ੍ਹੇ ਗਏ ਸਭ, ਰਾਜੀਵ ਗਾਂਧੀ ਉਦੋਂ ਹੀ ਉਹਨਾਂ ਦੀ ਚਾਲ 'ਚ ਫਸ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਮੰਡਲ ਕਮੰਡਲ ਰਾਜਨੀਤੀ, ਬਾਬਰੀ ਮਸਜਿਦ, ਬੰਬੇ ਦੇ ਦੰਗੇ, ਸਭ ਕੁਝ ਖੇਡ ਖੁੱਲ੍ਹ ਗਈ ਸਾਹਿਬ।
ਹੂੰ। ਬਿਲਕੁਲ ਬਿਲਕੁਲ।
ਤਾਂ ਉਸੇ ਸਮੇਂ ਦੇ ਦੌਰਾਨ ਹੀ ਦੱਸਦੇ ਆ ਕਿ ਇੱਥੇ ਘੁਸਪੈਠ ਹੋਈ, ਪਹਿਲਾਂ ਨਹੀਂ ਸੀ।
ਹੂੰ। ਹੂੰ।
ਤੇ ਫਿਰ ਫਿਰ ਇੱਕ ਕੰਟਰੋਵਰਸੀ ਹੋਈ ਜੋ ਬਾਬਾ ਠਾਕਰ ਸਿੰਘ ਜੀ ਸੀਗੇ, ਨਿਊਜ਼ੀਲੈਂਡ 'ਚ ਜਾ ਕੇ ਉਹਨਾਂ ਨੇ ਮੰਨਿਆ, ਇਹ ਮੈਂ ਇੱਕ ਲਿਖਤ 'ਚ ਪੜ੍ਹਿਆ, ਨਿਊਜ਼ੀਲੈਂਡ 'ਚ ਮੰਨਿਆ ਜਦੋਂ ਸਵਾਲ ਕੀਤੇ ਗਏ ਕਿ ਤੁਸੀਂ ਰੁਲਦਾ ਸਿੰਘ, ਰੁਲਦਾ ਸਿੰਘ ਜੀ ਦਾ ਕਤਲ ਹੋ ਗਿਆ ਸੀ, ਰਾਸ਼ਟਰੀ ਸਿੱਖ ਸੰਗਤ ਵਾਲਾ ਜਿਹੜਾ ਸਿੱਖਾਂ ਦਾ ਵਿੰਗ ਬਣਾਇਆ ਸੀਗਾ, ਕਿ ਤੁਸੀਂ ਮੀਟਿੰਗ ਕਿਉਂ ਕੀਤੀ?
ਜੀ। ਹੂੰ। ਹੂੰ ਹੂੰ। ਜੀ।
ਤੇ ਉਹਨਾਂ ਨੇ ਨਿਊਜ਼ੀਲੈਂਡ 'ਚ ਜਾ ਕੇ ਕਿਹਾ ਕਿ ਮੈਂ ਤੇ ਨਹੀਂ ਸੀ ਜਾਣਾ ਚਾਹੁੰਦਾ, ਰੁਲਦਾ ਸਿੰਘ ਕੋਲ ਮੈਨੂੰ ਬਾਬੇ ਧੁੰਮੇ ਨੇ ਭੇਜਿਆ।
ਹੂੰ। ਹੂੰ।
ਇਸ ਤੋਂ ਇਲਾਵਾ ਇੱਕ ਸਭਰਾਂ ਸਾਹਿਬ ਦੀ ਕਿਤਾਬ ਹੈ ਸ਼ਾਇਦ ਸੰਤਾਂ ਦੇ ਕੌਤਕ,
ਬਹੁਤ ਸਾਰੀਆਂ ਚੀਜ਼ਾਂ ਹੌਲੀ ਹੌਲੀ ਸਾਹਮਣੇ ਆਉਂਦੀਆਂ। ਜੀ।
ਉਹਦੇ ਵਿੱਚ ਇੱਕ ਜ਼ਿਕਰ ਹੈ ਘਟਨਾ ਦਾ, ਦੋ ਹਜ਼ਾਰ ਅੱਠ ਨੌ ਦੇ ਲਗਭਗ ਉਹ ਲਿਖਤ ਮੈਂ ਪੜ੍ਹੀ ਸੀਗੀ ਸ਼ਾਇਦ।
ਜੀ।
ਬਾਅਦ ਦੇ ਵਿੱਚ ਹੁਣ ਇੰਟਰਨੈਟ ਤੋਂ ਚੱਕ ਦਿੱਤੀ ਗਈ ਹੈ ਕਿ ਨਹੀਂ ਮੈਨੂੰ ਪਤਾ ਨਹੀਂ, ਬਾਅਦ 'ਚ ਇੰਟਰਨੈਟ ਤੇ ਵੀ ਸੀਗੀ ਉਹ।
ਹੂੰ। ਜੀ।
ਤਾਂ ਖੈਰ ਉਹਦੇ 'ਚ ਇਹ ਦਾਅਵਾ ਕੀਤਾ ਗਿਆ ਕਿ ਇੱਕ ਵਾਰੀ ਮਹਿਤਾ ਚੌਂਕ ਦੇ ਵਿੱਚ ਇਹ ਰੌਲਾ ਪੈ ਗਿਆ ਕਿ ਉੱਥੇ ਬੱਠਲ 'ਚ ਜਿੱਦਾਂ ਹਵਨ ਦੀ ਸਮੱਗਰੀ ਹੁੰਦੀ ਹੈ ਕਿ ਇਸ ਤਰ੍ਹਾਂ ਇੱਕ ਮਹੀਨਾ ਹਵਨ ਦੇ ਰੂਪ 'ਚ ਇਹ ਸਭ ਕੁਝ ਜਿਹੜਾ ਸੀਗਾ ਉਹ ਕੀਤਾ ਗਿਆ।
ਹੂੰ। ਜੀ। ਹੂੰ।
ਤੇ ਜਦੋਂ ਰੌਲਾ ਪਿਆ ਤੇ ਫਿਰ ਉਹ ਇੱਕ ਸ਼ਾਇਦ ਅਜੀਤ ਖਬਰ ਦਾ ਹਵਾਲਾ ਵੀ ਦਿੱਤਾ ਗਿਆ ਉਸ ਲਿਖਤ ਦੇ ਵਿੱਚ।
ਜੀ ਜੀ।
ਕਿਤਾਬ ਹੈ ਸੰਤਾਂ ਦੇ ਕੌਤਕ, ਸ਼ਾਇਦ ਭਾਈ ਸਭਰਾ ਨੇ ਲਿਖੀ ਹੋਈ ਆ, ਤੇ ਖਬਰ ਵੀ ਲੱਗੀ।
ਹੂੰ।
ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਨਹੀਂ ਜੀ, ਇਹ ਧੂਪ ਤੇ ਜੋ ਅਗਰਬੱਤੀ ਹੁੰਦੀ ਉਹਦਾ ਬਦਲ ਆ, ਕਿਉਂਕਿ ਬਈ ਉਹ ਬਣਾਉਣ ਵਾਲੇ ਤੰਬਾਕੂ ਤੰਬੂਕੂ ਯੂਜ਼ ਕਰਦੇ ਆ।
ਹੂੰ। ਜੀ ਜੀ।
ਤਾਂ ਉਸ ਟਾਈਮ ਜਿਹੜੇ ਦੂਸਰੀ ਟਕਸਾਲ ਵਾਲੇ ਸੀਗੇ, ਉਹਨਾਂ ਟਕਸਾਲੀਆਂ ਨੇ ਸਵਾਲ ਕੀਤਾ ਸੀਗਾ ਕਿ ਜੋ ਦੇਗ ਵਾਸਤੇ ਫਿਰ ਖੰਡ ਯੂਜ਼ ਕਰਦੇ ਹੋ ਤੁਸੀਂ, ਕੀ ਉਹਦੀ ਫੈਕਟਰੀ ਆਪ ਲਾਈ ਆ ਤੁਸੀਂ, ਮਿਲ ਤੁਸੀਂ ਆਪ ਲਾਈ ਆ?
ਹੂੰ। ਹੂੰ।
ਮਤਲਬ ਕਿ ਇਸ ਤਰ੍ਹਾਂ ਦੀ ਕੰਟਰੋਵਰਸੀ ਆ ਗਈ ਸਾਹਮਣੇ।
ਜੀ।
ਫਿਰ ਤੁਸੀਂ ਦੇਖੋ ਕਿ ਕੱਲ ਬਾਬਾ ਦਾਦੂਵਾਲ ਜੀ ਉਹ ਟੀਵੀ ਤੇ ਕਹਿ ਰਹੇ ਸਨ ਕਿ ਅਸ਼ੋਕ ਸਿੰਘਲ ਖੁਦ ਚੌਂਕ ਮਹਿਤਾ ਆਏ ਨੇ।
ਹੂੰ। ਹੂੰ।
ਚੌਂਕ ਮਹਿਤਾ ਆ ਕੇ ਉਹਨਾਂ ਨੇ ਤੇ ਕਿਹਾ ਕਿ ਸਿੱਖ ਅੱਡ ਕੌਮ ਹੈ। ਹੁਣ ਅਸ਼ੋਕ ਸਿੰਘਲ ਨੂੰ ਵੀ ਉਹ ਆਪ ਦੱਸ ਰਹੇ ਕਿ ਆਏ ਇੱਥੇ।
ਹੂੰ।
ਤਾਂ ਮਤਲਬ ਕਿ ਹੁਣ ਰਹਿ ਪਰਦਾ ਕਿਹੜਾ ਰਹਿ ਗਿਆ ਦੱਸੋ ਮੈਨੂੰ?
ਬਿਲਕੁਲ ਬਿਲਕੁਲ।
ਇੰਨੀਆਂ ਘਟਨਾਵਾਂ ਤੇ ਔਨ ਰਿਕਾਰਡ ਪਈਆਂ ਨੇ ਜੋ ਜਿਨ੍ਹਾਂ ਦਾ ਚਰਚਾ ਹੈ। ਖੱਟਰ ਨੂੰ ਸਰੋਪੇ ਦੇ ਦਿੱਤੇ ਗਏ, ਠੀਕ ਹੈ ਜੀ, ਖੱਟਰ ਨਾਲ ਮੁਲਾਕਾਤਾਂ, ਇਹ ਸਾਰਾ ਕੁਝ ਤੇ ਹੁਣ ਸਾਫ਼ ਹੈ, ਸਪਸ਼ਟ ਹੈ।
ਜੀ। ਸਾਫ਼ ਹੈ ਬਿਲਕੁਲ।
ਹਾਲੇ ਵੀ ਕਿਸੇ ਨੂੰ ਕੋਈ ਭੁਲੇਖਾ ਹਨੇਰਾ ਤੇ ਫਿਰ ਬਈ ਉਹ ਉਹਨੂੰ ਤੇ ਫਿਰ ਹੁਣ ਆਪਾਂ ਕੀ ਕਹਿ ਸਕਦੇ ਹਾਂ।
ਹੂੰ, ਸਹੀ ਗੱਲ ਹੈ, ਉਹ ਤਾਂ ਫਿਰ ਆਪਣਾ ਹੀ ਹਨੇਰਾ ਭਾਈ।
ਤਾਂ ਕੁੱਲ ਮਿਲਾ ਕੇ ਇਹ ਤੁਸੀਂ ਉੱਥੇ ਮਹਾਰਾਸ਼ਟਰ ਦੇ ਵਿੱਚ ਨਾ ਦੇਖੋ, ਇਹਨੂੰ ਹੁਣ ਤੁਸੀਂ ਇਸ ਕੈਨਵਸ ਤੇ ਲਿਓ ਜਿੱਥੇ ਮੈਂ ਤੁਹਾਨੂੰ ਕਿਹਾ ਸੀਗਾ, ਪੰਜਾਬ ਵਾਲੇ ਕੈਨਵਸ ਤੇ ਲਿਓ ਸਰ, ਇਹ ਤਿਆਰੀ ਰੱਖੋ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ, ਆਲ ਓਵਰ ਆਲ ਓਵਰ ਦੇਖੋ। ਜੀ ਜੀ ਬਿਲਕੁਲ।
ਮੈਂ ਤੁਹਾਨੂੰ ਕੀ ਕਹਿੰਦਾ ਸੀਗਾ, ਤੁਸੀਂ ਦੇਖਣਾ ਕਿ ਇੱਥੇ ਮਾਹੌਲ ਕਿਸ ਤਰ੍ਹਾਂ ਦਾ ਬਣੇਗਾ ਆਉਣ ਵਾਲੇ, ਜੋ ਭਾਜਪਾ ਚਾਹੇਗੀ ਇਹਨਾਂ ਨੇ ਆਪਣੇ ਆਪ ਹੀ ਉਪਲੇ ਕਰਦੇ ਜਾਣਾ।
ਹੂੰ। ਹੂੰ। ਜੀ।
ਇੱਥੇ ਤੇ ਉਹਨਾਂ ਦੇ ਤੇ ਦੋ ਚਾਰ ਮਾਨ ਨਹੀਂ ਹੁੰਦੇ, ਇੱਥੇ ਤੇ ਤੁਹਾਡੇ ਸਾਹਮਣੇ ਕਿੰਨੇ ਨੇ।
ਕਿੰਨੇ ਨੇ, ਬਿਲਕੁਲ।
ਰਖੜਾ ਬਰਾਦਰਸ ਉਹਨਾਂ ਦੀ ਨਜ਼ਦੀਕ, ਅਮਿਤ ਸ਼ਾਹ ਮੋਦੀ ਉਹਨਾਂ ਨਾਲ, ਪ੍ਰੇਮ ਸਿੰਘ ਚੰਦੂ ਮਾਜਰਾ ਖੁਦ ਪ੍ਰਚਾਰ ਕਰ ਆਏ, ਢੀਂਡਸਾ ਸਾਹਿਬ ਖੁਦ ਦਿੱਲੀ ਦਰਬਾਰ 'ਚ ਜਾ ਕੇ ਮਤਲਬ ਕਿ ਬਗੈਰ ਕਹਿ ਲਓ ਕਿ ਉਹ ਜਿਵੇਂ ਕਹਿੰਦਾ ਨਾ ਕੁੰਡਾ ਨਾ ਖੜਕਾ ਸਿੱਧਾ ਅੰਦਰ ਆ, ਇਹ ਤੇ ਭਾਵੇਂ ਡੋਰ ਬੈਲ ਵੀ ਨਾ ਮਾਰਨ ਸਿੱਧੇ ਹੀ ਅੰਦਰ ਜਾ ਸਕਦੇ ਆ ਸਰ।
ਹੂੰ। ਜੀ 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 ਜੀ। ਹੂੰ। ਹੂੰ। ਜੀ ਬਿਲਕੁਲ। ਹੂੰ।
ਇਹਨਾਂ ਦੀ ਐਂਟਰੀ, ਇਹਨਾਂ ਦਾ ਐਕਸੈਸ ਇੰਨਾ ਕਹਿ ਲਓ ਕਿ ਈਜ਼ੀ ਹੈ।
ਇੰਨੀਆਂ ਨਜ਼ਦੀਕੀਆਂ ਨੇ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਉਹ ਸਭ ਕੁਝ ਜਿਹੜਾ ਅੱਗੇ ਥੋੜਾ ਜਿਹਾ ਲੁਕਵੇਂ ਰੂਪ 'ਚ ਸੀਗਾ ਉਹ ਸਭ ਹੁਣ ਉਜਾਗਰ ਹੋ ਗਿਆ।
ਉਜਾਗਰ ਹੋ ਗਿਆ ਬਿਲਕੁਲ।
ਤੇ ਹਾਲੇ ਤੱਕ ਬਾਬਾ ਧੂਮਾ ਜੀ ਨੇ ਇਹ ਨਹੀਂ ਸਪਸ਼ਟ ਕੀਤਾ ਕਿ ਇਹ ਇਹਨਾਂ ਦੀ ਵਿਅਕਤੀਗਤ ਵਿਅਕਤੀਗਤ ਅਪੀਲ ਸੀ ਜਾਂ ਤੁਸੀਂ Damdami Taksal ਬੰਨੀਓ ਕਰਕੇ ਆਏ, ਸੰਤ ਸਮਾਜ ਬੰਨੀਓ ਕਰਕੇ ਆਏ।
ਜੀ। ਬਿਲਕੁਲ ਬਿਲਕੁਲ। ਹੂੰ।
ਤਾਂ ਬਹੁਤ ਕੁਝ ਹੈ ਹੋਰ ਕਹਿਣ ਨੂੰ, ਬਹੁਤ ਕੁਝ ਹੈ, ਪਰ ਕੀ ਕਹੀਏ।
ਜੀ ਜੀ ਜੀ।
ਤੇ ਜਦੋਂ ਹੁਣ ਪੈਂਦੇ ਆ ਇਹਨਾਂ ਦੇ ਬੰਦੇ, ਕੱਲ ਭਾਜਪਾ ਵਾਲੇ ਕਹਿ ਰਹੇ ਸੀਗੇ ਕਿ ਸਾਡੇ ਨਾਲ ਕੀ ਤਕਲੀਫ ਆ ਵੀ ਕਾਂਗਰਸ ਨੇ ਤੇ ਤੁਹਾਡੇ ਤੇ ਆਹ ਕੀਤਾ, ਤੁਹਾਡੇ ਤੇ ਆਹ ਕੀਤਾ।
ਹੂੰ।
ਮੋਦੀ ਸਾਹਿਬ ਦਾ ਤਾਂ ਫਲਸਫਾ ਹੀ ਇਹ ਆ ਕਿ ਸਭ ਕਾ ਸਾਥ ਸਭ ਕਾ ਵਿਕਾਸ, ਤੇ ਉਹਨਾਂ ਨੂੰ ਪੁੱਛੇ ਕਿ ਸਭ ਕਾ ਸਾਥ ਸਭ ਕਾ ਵਿਕਾਸ ਚ ਈਸਾਈ ਤੇ ਮੁਸਲਮਾਨ ਕਿਉਂ ਪਿੱਛੇ ਛੱਡਦੇ ਜੀ?
ਹੂੰ ਹੂੰ ਬਿਲਕੁਲ ਬਿਲਕੁਲ।
ਉਹਨਾਂ ਨੂੰ ਇਹ ਪਿੱਛੇ ਕਿਉਂ ਛੱਡਦੇ ਆ?
ਜੀ ਜੀ, ਇਹ ਸਭ ਕਾਲਾ ਖਾਕਾ ਵੀ ਇੰਨਾ ਕੀ ਕਿਉਂ ਹੈ?
ਉਹਨਾਂ ਨੂੰ ਤੇ ਦਾਇਰਾ ਆ।
ਜੀ
ਪਿੱਛੇ ਜੇ ਇਹਨਾਂ ਨੇ ਸਾਹਿਬ ਇੱਕ ਜਦੋਂ ਕੰਟਰੋਵਰਸੀ ਹੋ ਗਈ ਬਟੇਂਗੇ ਤੋਂ ਕਟੇਂਗੇ, ਉਹਤੇ ਬਾਅਦ ਇੱਕ ਫੋਟੋ ਬਣਾਈ ਸੀਗੀ ਪੰਜ ਉਂਗਲੀਆਂ ਵਾਲੀ, ਉਹਦੇ ਵਿੱਚ ਇਹਨਾਂ ਨੇ ਕਿਤੇ ਵੀ ਈਸਾਈ, ਮੁਸਲਮਾਨ ਜਾਂ ਸਿੱਖ ਨੂੰ ਜਗ੍ਹਾ ਨਹੀਂ ਦਿੱਤੀ, ਯਾਨੀ ਹਿੰਦੂਆਂ ਦੇ ਜਿਹੜੇ ਵਰਣ ਵੰਡ ਤਹਿਤ ਆਉਂਦੇ ਆ, ਐਸਸੀ ਆ ਗਏ, ਐਸਟੀ ਆ ਗਏ, ਆਦਿ ਵਾਸੀ ਫਲਾਂ ਜੀ ਟਮਕਾ, ਉਹ ਉਹਨਾਂ ਨੂੰ ਇਹਨਾਂ ਨੇ ਉਹਨਾਂ ਉਂਗਲਾਂ ਤੇ ਉਕਾਰਿਆ।
ਜੀ। ਹੂੰ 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 ਜੀ।
ਤਾਂ ਫਿਰ ਸਮਝਣ ਵਾਲੇ ਸਮਝ ਹੀ ਜਾਂਦੇ ਨੇ ਨਾ ਜਨਾਬ ਕਿ ਸਭ ਕਾ ਸਾਥ ਸਭ ਕਾ ਵਿਕਾਸ ਚ ਦੂਜੀਆਂ ਮਾਈਨੋਰਿਟੀਜ਼ ਜਿਹੜੀਆਂ ਉਹ ਕਿੱਥੇ?
ਬਿਲਕੁਲ ਬਿਲਕੁਲ। ਹੂੰ
ਮੁਸਲਮਾਨਾਂ ਨੂੰ ਤਾਂ ਸ਼ਰੇਆਮ ਸਰ ਤੁਹਾਡੇ ਬੰਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਕਿਸ ਨਜ਼ਰ ਨਾਲ ਦੇਖਦੇ ਨੇ
ਬਿਲਕੁਲ ਨਜ਼ਰ ਨਾਲ ਦੇਖਦੇ ਕਿਵੇਂ ਡੀਲ ਕਰਦੇ ਆ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਬਿਲਕੁਲ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਜੇ ਹੋਰ ਸਾਹਮਣੇ ਆਉਣੀਆਂ ਨੇ ਤੇ ਆ ਵੀ ਰਹੀਆਂ ਨੇ, ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਕੀ ਅਕਾਲੀ ਦਲ ਦੇ ਪ੍ਰਧਾਨ ਭਾਈ ਬਦਲ ਗਏ ਆ? ਪਰ ਅਜੇ ਨਹੀਂ, ਕਿਉਂਕਿ ਉਹਨਾਂ ਦਾ ਅਸਤੀਫਾ ਅਜੇ ਮਨਜ਼ੂਰ ਨਹੀਂ ਹੋਇਆ ਨਾ ਜੀ।
ਜੀ।
ਮੰਨੂ ਜੀ ਕਹਿ ਰਹੇ ਨੇ ਕਿ ਅਕਾਲੀ ਦਲ ਨੇ ਕਦੇ ਪਾਰਟੀ ਨੇ ਸਿੱਖਾਂ ਵਾਸਤੇ ਕਹਿੰਦੇ ਬਹੁਤਾ ਸਟੈਂਡ ਨਹੀਂ ਲਿਆ। ਬਲਵਿੰਦਰ ਸਿੰਘ ਬੱਲੀ ਦੱਸ ਰਹੇ ਮਿੰਟੂ ਜੀ, ਕਹਿੰਦੇ ਕਿ ਪਟਿਆਲਾ ਦੇ ਵਿੱਚ ਰੁਲਦਾ ਸਿੰਘ, ਜਿਹਨੇ ਤੁਸੀਂ ਗੱਲ ਕਰ ਰਹੇ ਹੋ, ਮਾਰਿਆ ਸੀ ਕਹਿੰਦੇ ਉਹ ਬਸੀ ਪਠਾਣਾ ਦੇ ਮੁੰਡੇ ਉਸ ਕੇਸ ਦੇ ਵਿੱਚ ਕਹਿੰਦੇ ਅੰਦਰ ਨੇ।
ਹਾਂਜੀ, ਕਤਲ ਹੋ ਗਿਆ ਸੀ ਜੀ, ਕਤਲ ਹੋ ਗਿਆ ਸੀ ਨਾ, ਰੁਲਦਾ ਸਿੰਘ ਕਤਲ ਹੋ ਗਿਆ ਸੀ, ਰਾਸ਼ਟਰੀ ਸਿੱਖ ਸੰਗਤ ਵਾਲਾ।
ਜੀ ਜੀ ਜੀ। ਹੂੰ ਹੂੰ
ਇਹ ਘਟਨਾ ਹੋਏਗੀ ਦੋ ਹਜ਼ਾਰ ਛੇ ਸੱਤ ਦੇ ਨੇੜੇ ਦੀ, ਪਤਾ ਹੈ ਮਤਲਬ ਕਿ ਇੱਥੇ ਜੇ ਮੇਰਾ ਅੰਦਾਜ਼ਾ ਕਿ ਦੋ ਹਜ਼ਾਰ ਛੇ ਸੱਤ ਦੀ ਘਟਨਾ।
ਜੀ। ਹੂੰ ਜੀ ਜੀ ਜੀ। ਮਲੂਕ ਸਿੰਘ ਜੀ ਦੱਸ ਰਹੇ ਕਿ ਭਾਈ ਡੇਰਾ ਬਾਬਾ ਨਾਨਕ ਦੇ ਵਿੱਚ ਲੜਾਈ ਹੋ ਗਈ ਆ। ਇਹ ਤੇ ਜੀ, ਇਹ ਤੇ ਤੁਸੀਂ ਕੱਲ੍ਹ ਹੀ ਦੱਸਤਾ ਸੀਗਾ ਕਿ ਇਹ ਕੰਮ ਤੇ ਹੋ ਹੀ ਜਾਣਾ ਹੁੰਦਾ ਆਪਣੇ।
ਉਹ ਤੇ ਸਵੇਰੇ ਹੀ ਕੰਮ ਚੱਲ ਪਿਆ ਸੀ ਉੱਥੇ, ਉੱਥੇ ਸਵੇਰੇ ਹੀ ਚੱਲ ਪਿਆ ਜੀ। ਹਾਂਜੀ ਹਾਂਜੀ, ਸਵੇਰੇ ਚੱਲ ਪਿਆ।
ਜੀ ਜੀ। ਅਡਾਨੀ ਅਡਵਾਨੀ ਦੀ ਕਿਤਾਬ ਦੇ ਵਿੱਚ ਕਹਿੰਦੇ ਸਾਫ਼ ਲਿਖਿਆ ਹੈ ਕਿ ਸਾਕਾ ਨੀਲਾ ਤਾਰਾ ਕਹਿੰਦੇ ਅਸੀਂ ਇੰਦਰਾ ਨੂੰ ਜ਼ੋਰ ਪਾ ਕੇ ਕਰਵਾਇਆ ਸੀ। ਸਾਹਿਬ ਕਾਹਲੋਂ ਜੀ ਦੱਸ ਰਹੇ ਨੇ। ਹਾਂ, ਇਹ ਬਹੁਤ ਕੁਝ ਕਿਤਾਬਾਂ ਦੇ ਵਿੱਚ ਜਿਹੜਾ ਲੁਕਿਆ ਹੀ ਪਿਆ, ਜਿਹੜਾ ਸਾਹਮਣੇ ਨਹੀਂ ਵੀ ਆਇਆ ਤੇ ਅਜੇ ਨਹੀਂ ਵੀ ਆ ਰਿਹਾ ਹਨਾ, ਸਮੇਂ ਦੇ ਹਿਸਾਬ ਨਾਲ ਜਿਹੜਾ ਆਉਣਾ।